ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸੋ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਸੋ ਅੱਜ ਆਪਾਂ ਜਾ ਰਹੇ ਹਾਂ ਮੇਲਾ ਵੇਖਣ ਜਵੰਦਾ ਕਲਾ ਵਿਖੇ, ਤੇ ਮੇਲਾ ਚੱਲ ਰਿਹਾ ਉੱਥੇ ਵੇਖਣ ਜਾ ਰਹੇ ਹਾਂ। ਸੋ ਵਿਖਾਉਣੇ ਤੁਹਾਨੂੰ ਮੇਲਾ ਉੱਥੇ ਚੱਲ ਕੇ। ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਸੋ ਮਿਲਦੇ ਹਾਂ ਆਪਾਂ ਉੱਥੇ ਜਾ ਕੇ। ਵਲੌਗ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਜੀ, ਦੱਸਿਆ ਕਰੋ ਕਿਸ ਤਰ੍ਹਾਂ ਦਾ ਵਲੌਗ ਬਣਿਆ। ਸੋ ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸੋ ਮਿਲਦੇ ਹਾਂ ਆਪਾਂ ਉੱਥੇ ਜਾ ਕੇ ਮੇਲੇ ਦੇ ਵਿੱਚ ਤੁਹਾਨੂੰ।
ਕੱਲੀ ਵੀਡੀਓ ਬਣਾਈ।
ਲਾਇਆ ਯਾਰ, ਲਾਇਆ ਮੋਟਰਸਾਈਕਲ ਕਰਾਓ ਜਮਾ ਇੱਥੇ।
ਬਿਨਾਂ ਪਰਚੀ ਤੋਂ।
ਹੂੰ।
ਬਣਾ ਦੇ ਭਾਲੇ ਵੀ ਸ਼ਾਰਟ ਵਾਲਿਆਂ ਚ।
ਪਰਚੀ ਲੈ ਕੇ ਆਓ ਜੀ, ਬਿਨਾਂ ਪਰਚੀ ਤੋਂ ਮੋਟਰਸਾਈਕਲ ਜਾਂ ਸਾਈਕਲ ਨਹੀਂ ਦਿੱਤਾ ਜਾਊਗਾ। ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਜੀ।
ਹਾਂ, ਉੱਥੇ ਮੇਲਾ ਵੇਖਣ ਕਰਾਉਣੇ ਤੁਹਾਨੂੰ ਦਰਸ਼ਨ ਜਾ ਕੇ।
ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਦਿੱਲੀ ਦੀ ਮਦਦ ਉੱਤੇ ਸੁਪਰੀਮ ਪਾਵਰ
ਆ ਜਾ ਓਏ।
ਗੁਰੂ ਨਾਨਕ ਦੇ ਸਿੱਖ ਦਿੱਲੀ ਦੀ ਪਾਵਰ ਉੱਤੇ ਉਤਰ ਆਏ ਆ, ਦਿੱਲੀ ਦੀ ਮਦਦ ਉੱਤੇ ਉਤਰ ਆਏ ਆ। ਹੁਣ ਸਾਡੀ ਦਾਲ ਨਹੀਂ ਗਲਣ ਵਾਲੀ। ਮਰਹੱਟਿਆਂ ਨੇ ਥੋੜਾ ਜਿਹਾ ਕਦਮ ਪਿਛਾਂਹ ਕੀਤਾ। ਆਲਮ ਸ਼ਾਹ ਸਾਨੀ ਨੂੰ ਪਤਾ ਲੱਗ ਗਿਆ ਕਿ ਹੁਣ ਮੇਰਾ ਬਚਾਅ ਹੋ ਗਿਆ ਹੈ। ਇਹਨੇ ਇੱਕ ਚਿੱਠੀ ਫੇਰ ਲਿਖ ਦਿੱਤੀ। ਇਹਨੇ ਆਖਿਆ, ਜਾਓ ਜਾ ਕੇ ਬਾਬਾ ਬਘੇਲ ਸਿੰਘ ਨੂੰ ਫੇਰ ਚਿੱਠੀ ਦਿਓ। ਚਿੱਠੀ ਪਹੁੰਚੀ ਬਾਬਾ ਬਘੇਲ ਸਿੰਘ ਸਾਹਿਬ ਜੀ ਦੇ ਕੋਲ। ਬਾਬਾ ਬਘੇਲ ਸਿੰਘ ਜੀ ਨੇ ਇਹ ਵੀ ਚਿੱਠੀ ਪੜ੍ਹੀ। ਉਹ ਚਿੱਠੀ ਪੜ੍ਹ ਕੇ ਆਖਿਆ, ਖਾਲਸਾ ਐਡਾ ਵਿਹਲਾ ਨਹੀਂ ਤੇ ਤੇਰਾ ਜਦੋਂ ਜੀ ਕਰੇ ਆ ਜਾਓ ਤੇ ਜਦੋਂ ਜੀ ਕਰੇ ਵਾਪਸ ਚਲੇ ਜਾਓ। ਖਾਲਸੇ ਨੂੰ ਦੇ ਵਾਪਸ ਮੋੜ
ਇਧਰ ਦੀਵਾਨ ਹਾਲ ਚੱਲ ਰਿਹਾ, ਇਧਰ ਜੋੜਾ ਘਰ ਆ ਜੀ।
ਤੈਨੂੰ ਭਰਨਾ ਇਤਿਹਾਸ ਕਹਿੰਦਾ ਆਲਮ ਸ਼ਾਹ ਸਾਨੀ ਨੇ ਮਾਇਆ ਨਾ ਧਰੀ ਅਖੀਰ। ਇਹਨੇ ਆਖਿਆ, ਕੋਈ ਗੱਲ ਨਹੀਂ, ਸਿੱਖ ਕਿਤੇ ਚੰਨੇ ਕਾਣੇ ਹੋਣੇ ਆ, ਇਹਨਾਂ ਦਾ ਯੁੱਧ ਕਰਦੇ ਆ ਨਾ। ਆਲਮ ਸ਼ਾਹ ਸਾਨੀ ਨੇ ਆਪਣੀ ਫੌਜ ਨੂੰ ਕਹਿ ਕੇ ਬੰਦ ਕਰਵਾ ਦਿੱਤੇ। ਉਹਨਾਂ ਸਮਿਆਂ ਵਿੱਚ ਹਰੇਕ ਸ਼ਹਿਰ ਦਾ ਚਾਰ ਚਫੇਰਾ ਕੋਟ ਬਣਿਆ ਹੁੰਦਾ ਸੀ, ਦਰਵਾਜ਼ੇ ਰੱਖੇ ਹੁੰਦੇ ਸੀ। ਇਹਨੇ ਦੋ ਦਰਵਾਜ਼ੇ ਖੁੱਲ੍ਹੇ ਰੱਖੇ, ਜਿਹੜੇ ਦਰਵਾਜ਼ੇ ਤੋਂ ਆਪਣੀ ਫੌਜ ਨੂੰ ਬਾਹਰ ਉਤਾਰਿਆ ਗਿਆ। ਇਧਰੋਂ ਬਾਬਾ ਬਘੇਲ ਉਹ ਕਹਿੰਦਾ ਖਾਲਸੇ ਦੀ
ਆਓ ਜੀ ਬਾਬੇ, ਕੀ ਹਾਲ ਆ? ਫਤਿਹ ਫਤਿਹ।
ਕੌਮਾਂ ਦੀ ਚੜ੍ਹਾਈ ਨਾਲੋਂ ਵੱਖਰੀ ਚੜ੍ਹਾਈ ਹੈ। ਦੋਵਾਂ ਧਿਰਾਂ ਦੀ ਇੱਕ ਦੂਜੇ ਨਾਲ ਮੁੱਠ ਭੇੜ ਹੁੰਦਿਆਂ ਤੇ।
ਤੇੜ ਪੈ ਰਹੀ ਹੈ। ਕਵੀ ਲਿਖਦਾ ਹੈ, ਉਹ ਕਹਿੰਦਾ ਰਣ ਵਿੱਚ ਤੇਗਾਂ ਇਸ ਤਰ੍ਹਾਂ ਤੇਗਾਂ ਤੋਂ ਖੜਕਣ ਜੋ ਆਪਸ ਵਿੱਚ ਮਿਲੀਆਂ, ਠਹਿ ਠਹਿ ਕੇ ਕੜਕਣ ਲੱਗੀ ਅੱਗ ਵਿਰੋਧ ਨੂੰ ਪੈ ਭਾਂਬੜ ਭੜਕਣ, ਧਰਤੀ ਉੱਤੇ ਸੂਰਮੇ ਇਉਂ ਜ਼ਖਮੀ ਖੜਕਣ, ਚੌਂ ਥਾਂ ਅੰਕੁਰ ਵੱਜੀਆਂ ਇਉਂ ਸੀਨੇ ਧੜਕਣ।
ਵਾਹ
ਉਹ ਕਹਿੰਦਾ ਏ ਤੀਰ ਕੱਢਣੇ ਵਾਂਗ ਪੈ ਛਾਤੀ ਵਿੱਚ ਲੱਗਣ।
ਵਾਹ। ਚੱਲ ਆਇਆ।
ਹਥੇਲੀਆਂ ਤੇ ਸਮਾਪਤੀ ਕਰ ਦੇਣੀ ਹੈ। ਉਸ ਤੋਂ ਪਹਿਲਾਂ
ਓਏ ਹਾਂ, ਓ ਡਿਆ ਸ਼ਰਦਾਈ ਪੀਣ।
ਮਹਾਂਪੁਰਖ ਬਾਬਾ ਸਰਜੀਤ ਸਿੰਘ ਜੀ ਕੈਰੋਂ ਵਾਲੇ ਮਹਾਂਪੁਰਖ, ਸੰਤ ਬਾਬਾ ਕਰਤਾਰ ਸਿੰਘ ਜੀ ਕੈਰੋਂ ਵਾਲੇ ਮਹਾਂਪੁਰਖ, ਬਾਬਾ ਬਖਤਾਵਰ ਸਿੰਘ ਜੀ, ਜਿਨ੍ਹਾਂ ਦੇ ਪਾਵਨ ਸਥਾਨਾਂ ਤੇ ਬਾਬਾ ਜੀ ਹੁਣ ਸੇਵਾਵਾਂ ਨਿਭਾਉਂਦੇ ਆ। ਇੱਥੇ ਨਹੀਂ
ਮੋਦੀ ਸਾਹਿਬ, ਕੀ ਹਾਲ ਚਾਲ?
ਜਿਹੜਾ ਸਮਾਂ ਮੈਨੂੰ ਦਿੱਤਾ ਗਿਆ ਰਹਿਣਾ ਇਹ ਨਹੀਂ ਕਿ ਮੇਰਾ ਸਮਾਂ ਦੋ ਮਿੰਟ ਰਹਿ ਜੇ ਤੇ ਮੈਂ ਆਖਾਂ ਕਿ ਮੇਰੀ ਇੱਕ ਕਵਿਤਾ ਅਜੇ ਬਾਕੀ ਹੈ।
ਵੇਚੀ ਆ ਨਾ ਖਿਡੌਣੇ?
ਜਿੰਨਾ ਸਮਾਂ ਮੈਨੂੰ ਦਿੱਤਾ ਹੈ, ਮੈਂ ਰਹਿਣਾ, ਕਿਉਂਕਿ ਸਾਡਾ ਇਹ ਆਪਣਾ ਘਰ ਦਾ ਪ੍ਰੋਗਰਾਮ ਹੈ।
ਕਿਵੇਂ ਆ?
ਤੁਸੀਂ ਮਨਾਂ ਨੂੰ ਹੀ ਪਿਆਰ ਸਤਿਕਾਰ ਦੇ ਕੇ ਨਿਭਾਈ। ਆਓ ਸਾਰੀ ਸੰਗਤ ਫਤਿਹ ਦੀ ਸਾਂਝ ਤੋਂ ਫਤਿਹ ਉਧਰ ਪਾਈਏ।
ਮੇਲਾ ਚੱਲਦਾ ਆ। ਆਇਆ ਵੇ।
ਬੁਲੰਦ ਆਵਾਜ਼ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਇਤਿਹਾਸ ਦਾ ਸਤਿਕਾਰ ਕਰਦਿਆਂ ਹੋਇਆਂ ਮਹਾਂਪੁਰਸ਼ ਸਟੇਜ ਦੇ ਉੱਤੇ ਸੱਜ ਕੇ ਬੈਠੇ ਤੇ ਹੁਣ ਆਓ ਸਤਿਕਾਰ ਗੁਰਸਿੱਖ ਸੰਗਤਾਂ ਦੇ ਪਿਆਰ ਦੇ ਬੱਝੇ ਮਹਾਂਪੁਰਸ਼ ਜਲ ਪਾਣੀ ਛਕ ਰਹੇ ਨੇ। ਬਾਬਾ ਸਰਜੀਤ ਸਿੰਘ ਜੀ ਕੈਰੋਵਾਲ, ਜਿਹੜੇ ਢਾਡੀ ਕਲਾ ਤੇ ਕਲਾ ਦੇ ਨਾਲ ਦਿਲੀ ਮੁਹੱਬਤ ਰੱਖਦੇ ਨੇ, ਮਹਾਂਪੁਰਸ਼ਾਂ ਵੱਲੋਂ ਬੇਅੰਤ ਸਤਿਕਾਰ ਆਇਆ ਹੈ। ਬਾਬਾ ਜੋਗੀ ਪੀਰ ਜੀ
ਵਾਹ, ਖਾਲੀ ਆ ਤੇ।
ਬਣਾਓ ਬਣਾਓ ਵੀਡੀਓ ਬਣਾਓ।
ਕੀ ਲੈਣਾ ਦੁਕਾਨ ਜਦੋਂ?
ਦੇਖ ਹੀ ਸਕਦੇ ਜੇ ਕਿੱਦਾਂ ਵੀ ਮੇਲਾ ਹੋ ਹੋ ਚੱਲ ਰਿਹਾ ਆ। ਸੰਗਤਾਂ ਵੇਖੋ ਆਈਆਂ ਹੁਮ ਹੁਮਾ ਕੇ ਜੇ।
ਮੈਂ ਨਗਦੇ ਆ ਓਏ।
ਬੰਨੇ ਹੋਣੀ ਆਵੇ ਉੱਥੇ ਬਾਹਰ ਹੀ ਖਲੋਤੇ ਆ।
ਚੱਲ ਮਿਲਦਾ ਮੈਂ ਜਾ ਕੇ ਉਹਨੂੰ। ਨਹੀਂ ਨਾ ਆਪਾਂ ਕਿੱਥੋਂ ਕਰੰਟ ਆਉਂਦਾ ਇਹਦੇ ਚ?
ਇਹਨੂੰ ਨਹੀਂ ਪੈਣਾ ਨਾ ਆਪਾਂ। ਪਹਿਲਾਂ ਤੂੰ ਨੱਪ ਮਾੜਾ। ਕਿੰਨਾ ਕੁ ਪੈਂਦਾ ਜ਼ਿਆਦਾ? ਸੱਚੀ ਪੈਂਦਾ ਇਹ ਪੈਂਦਾ ਹੋਏ ਕਰੰਟ ਇਹਦੇ ਚ। ਕੀ ਬਣਾਉਣ ਡਏ ਓਏ?
ਪੰਜਾਹ ਪੰਜਾਹ ਦਾ ਦੋ ਸੌ ਗੇਮ।
ਹੈਂ, ਕਾਹਦੀ ਗੇਮ ਹੈ ਇਹ?
ਸਾਰੇ ਪੰਜਾਹ
ਕਾਹਦੀ ਗੇਮ ਹੈ ਓਏ?
ਇਹ ਵੀ ਗੇਮ ਆ ਤੇ ਹੋਰ ਪੈਸੇ ਵਾਲੀ ਗੇਮ ਆ।
ਹੈਂ, ਕਿੰਨੇ ਜਿੱਤ ਲਏ ਜੋ?
ਪੰਜਾਹ ਜਿੱਤੇ, ਸੱਤ ਸੌ ਹਾਰ ਗਏ ਆ।
ਬੱਲੇ ਜਵਾਨਾ ਤੁਹਾਡੇ, ਏਦਾਂ ਤਾਂ ਲੁੱਟਣਾ ਇਹਨੇ ਤੇ। ਉਹ ਰਹਿਣ ਦੇ ਓਏ, ਇਹਦਾ ਕੀ ਫਾਇਦਾ?
ਯਾਰ ਸੌ ਦਾ ਦੋ ਸੌ।
ਹੈਂ, ਕਰਨਾ ਕੀ ਐ ਇਹ?
ਓਏ ਯਾਰ ਖਾਓ, ਇਹ ਕੀ ਕਰਦਾ ਈ? ਮੈਨੂੰ ਵੇਖਣ ਦੇ ਦੇ ਅੱਗੇ ਲਾਰੇ ਵੇਖਣ ਦੇ।
ਵੇਖ ਕੇ ਵੇਖ ਕੇ ਚੰਗੀ ਤਰ੍ਹਾਂ ਉਹਦੇ ਵੱਲ ਧਿਆਨ ਦੇ।
ਲੈ ਵਿਖਾ ਤੇ ਦੇ ਯਾਰ, ਕੀ ਕਰਦਾ?
ਉਹ ਨਹੀਂ ਨਹੀਂ, ਇਹਦੇ ਫਸ ਜਾਣਾ ਈ। ਜੁੜਿਆ ਹੋਣਾ ਇਹ ਵੀ।
ਰਾਜਾ ਤੂੰ ਵੇਖਦਾ
ਉਹ ਰਹਿਣ ਦੇ ਓਏ।
ਵੀਰ ਸਹੀ ਆ।
ਇਹੋ ਹੀ ਆ, ਇਹੋ ਹੀ ਆ।
ਸਹੀ ਹੈ,
ਤੂੰ ਵੀ ਵੇਖ ਲੈ, ਤੂੰ ਵੀ ਵੇਖੀ ਜਾ, ਵੇਖੀ ਜਾਊਗੀ ਫਿਰ।
ਸਹੀ ਓਏ।
ਉਹ ਉਹ ਪੈਸੇ ਦਿੰਦਾ ਰਿਹਾ ਸੌ ਰੁਪਿਆ ਤੈਨੂੰ, ਸੌ ਨਹੀਂ ਫੜਾਇਆ, ਪੰਜਾਹ ਅੱਗੇ ਲਾਏ, ਪੰਜਾਹ ਲਾ ਦੇ। ਉਹ ਪੰਜਾਹ ਲਾਏ ਭਰਾਵਾ, ਪੰਜਾਹ ਲਾਏ ਆ। ਆਹੋ ਯਾਰ, ਝੂਠ ਨਹੀਂ ਮੰਨ ਲਿਆ ਕਰ, ਗੁਰੂ ਘਰ ਬੈਠੇ ਗੁਰੂਆ, ਕੀ ਕਰਦਾ ਆ? ਲੈ ਤੈਨੂੰ ਮੈਂ ਆਖਿਆ
ਉਹ ਨਹੀਂ, ਤੁਹਾਨੂੰ ਪਤਾ ਤਾਂ ਹੈਗਾ ਤਾਂ ਖੁੱਲਣੀ ਆ ਤੇ ਖੁੱਲਣੀ ਵਾਲੀ ਤਾਂ ਉਡਾਉਣ ਡਏ ਜੋ।
ਲੰਗਰ ਛਕਣ ਲੱਗੇ ਜੀ ਹੁਣ ਅਸੀਂ, ਮਿਲਦੇ ਤੁਹਾਨੂੰ ਪ੍ਰਸ਼ਾਦਾ ਛਕ ਕੇ। ਲਓ ਬਾਈ, ਵਾਹਿਗੁਰੂ।
ਹਰਪਿੰਦਰ ਸਿੰਘ ਜੀ ਸਾਨਾ ਸਵਰਗੀ ਤਰਲੋਚਨ ਸਿੰਘ ਜੀ
ਇਧਰ ਕਹਿੰਦੇ ਠੰਡਿਆਂ ਦਾ ਲੰਗਰ ਚੱਲਦਾ ਪਿਆ, ਸਾਰੇ ਠੰਡੇ ਦੀ ਸੇਵਾ ਕਰ ਰਹੇ ਆ ਨੌਜਵਾਨ।
ਮੈਂਬਰ ਸਾਹਿਬ ਉਹਨਾਂ ਨੂੰ ਬੇਨਤੀ ਹੈ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰਨ। ਲਵਲੀ ਸ਼ਰਮਾ ਜੀ ਪਟਵਾਰੀ ਸਾਹਿਬ, ਇਹਨਾਂ ਨੂੰ ਬੇਨਤੀ ਹੈ ਸਰੋਪਾ ਦੀ ਬਖਸ਼ਿਸ਼ ਪ੍ਰਾਪਤ ਕਰਨ। ਤਰਸੇਮ ਸਿੰਘ ਜੀ ਮਿਸਤਰੀ ਵੈਲਡਿੰਗ ਵਾਲੇ, ਉਹਨਾਂ ਨੂੰ ਬੇਨਤੀ ਹੈ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰਨ। ਰਣਜੀਤ ਸਿੰਘ ਜੀ ਮਿਸਤਰੀ ਸਾਨਾ ਬਲਦੇਵ ਸਿੰਘ ਜੀ ਮਿਸਤਰੀ, ਉਹਨਾਂ ਨੂੰ ਬੇਨਤੀ ਹੈ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰਨ। ਗਿਆਨ ਸਿੰਘ ਜੀ ਨੰਬਰਦਾਰਾਂ ਦੇ ਅੱਧੇ ਘੰਟੇ ਵਾਸਤੇ ਹਾਜ਼ਰੀ ਭਰਨਗੇ ਭਾਈ ਤਰਸੇਮ ਸਿੰਘ ਜੀ ਮੰਡ।
ਇੱਧਰ ਚੱਲਦੀ ਪਈ ਲੰਗਰ ਪ੍ਰਸ਼ਾਦਿਆਂ ਦੀ ਸੇਵਾ। ਠੰਡਿਆਂ ਦਾ ਲੰਗਰ ਚੱਲਦਾ ਪਿਆ, ਨੌਜਵਾਨ ਸੇਵਾ ਕਰਦੇ ਆ ਜਵੰਦਿਆਂ ਦੇ।
ਪੰਜਾਬ ਦੀ ਉਸ ਜਥੇਬੰਦੀ ਦੀ ਚੜ੍ਹਦੀ ਕਲਾ ਵਾਸਤੇ ਰੂਪ ਦੀ ਮਾਣ ਭੇਜਦੇ ਨੇ, ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਓ ਗੁਰੂ ਸਿੱਖ ਸਾਧ ਸੰਗਤ, ਵਰਿਆਮ ਸਿੰਘ ਜੀ ਮੈਂਬਰ, ਉਹਨਾਂ ਵੱਲੋਂ ਮਾਣ ਹਾਜ਼ਰ ਹੋਇਆ। ਸਰਦਾਰ ਮੰਗਲ ਸਿੰਘ ਜੀ, ਸਤਿਗੁਰੂ ਕਿਰਪਾ ਕਰਨ, ਅੱਗੇ ਹੋ ਕਰਕੇ ਵੱਡੀਆਂ ਸੇਵਾਵਾਂ ਇਹਨਾਂ ਪਾਵਨ ਸਥਾਨਾਂ ਤੇ ਨਿਭਾਉਂਦੇ ਨੇ, ਉਹਨਾਂ ਵੱਲੋਂ ਬੇਅੰਤ ਮਾਣ ਹਾਜ਼ਰ ਹੋਇਆ ਹੈ। ਲੌਕੇ ਅੰਦਰ ਗੁਰਦੁਆਰਾ
ਕਿੱਧਰੋਂ ਆਈਆਂ
ਵਾਲਿਆ ਸੰਤਾਂ ਨੇ ਹੁਣੇ ਚਲਾਈਆਂ,
ਮੋਟਰਸਾਈਕਲ ਵਾਲਿਆਂ ਨੇ ਮਗਰ ਬਿਠਾਈਆਂ।
ਸੈਰ ਸਪਾਟਾ ਕਰਦੀ ਜਾਗੋ ਰੁੱਤ ਦਿੱਲੀ ਦੇ ਆ ਗਈ।
ਸੈਰ ਸਪਾਟਾ ਕਰਦੀ ਜਾਗੋ ਵਿੱਚ ਦਿੱਲੀ ਦੇ ਆ ਗਈ।
ਉਹ ਬੇਅੰਤ ਸਿੰਘ ਸਤਵੰਤ ਸਿੰਘ ਦੇ ਕੰਨ ਵਿੱਚ ਗੱਲ ਸਮਝ ਆ ਗਈ।
ਆ ਬੇਅੰਤ ਸਿੰਘ ਸਤਵੰਤ ਸਿੰਘ ਦੇ ਕੰਨ ਵਿੱਚ ਗੱਲ ਸਮਝਾ ਗਈ।
ਉਹ ਬੇਅੰਤ ਸਿੰਘ ਨੇ ਫੜ ਕੇ ਜਾਗੋ, ਬੇਅੰਤ ਸਿੰਘ ਨੇ ਫੜ ਕੇ ਜਾਗੋ ਵਿੱਚ ਪਿਸਟਲ ਦੇ ਪਾਈਆ ਵੀ ਹੁਣ ਜਾਗੋ ਆਈਆਂ।
ਕਿੱਧਰੋਂ ਆਈਆਂ?
ਵਾਲਿਆਂ ਸੰਤਾਂ ਨੇ ਹੁਣੇ ਕਲਾਈਆਂ।
ਮੋਟਰਸਾਈਕਲ ਵਾਲਿਆਂ ਨੇ ਮਗਰ ਬਿਠਾਈਆਂ।
ਕਰੇ ਉਡੀਕਾਂ ਜਾਗੋ ਇੱਕ ਦਿਨ ਸਮਾਂ ਸੁਭਾਗਾ ਆਵੇ।
ਕਰੇ ਉਡੀਕਾਂ ਜਾਗੋ ਇੱਕ ਦਿਨ ਸਮਾਂ ਸੁਭਾਗਾ ਆਵੇ।
ਕੁੱਲ ਮਾਮਲਾ ਜਾਗੋ ਸਰਦਾ ਮਨ ਵਿੱਚ ਤਾਰ ਵਿਖਾਵੇ।
ਕੁੱਲ ਮਾਮਲਾ ਜਾਗੋ ਸਿਰ ਤੇ ਪਲ ਵਿੱਚ ਤਾਰ ਵਿਖਾਵੇ। ਕੁੱਲ ਮਾਮਲਾ ਸਿਰ ਤੋਂ ਜਾਗੋ ਪਲ ਵਿੱਚ ਤਾਰ ਵਿਖਾਵੇ।
ਕੱਤੀ ਸੀ ਅਕਤੂਬਰ ਜਿਸ ਦਿਨ, ਕੱਤੀ ਸੀ ਅਕਤੂਬਰ ਜਿਸ ਦਿਨ ਇੰਦਰਾ ਗਾਂਧੀ ਫੜਕਾਈ ਆਵੇ ਹੁਣ ਜਾਗੋ ਆਈਆ।
ਕਿੱਧਰੋਂ ਆਈਆਂ?
ਵਾਲਿਆ ਸੰਤਾਂ ਨੇ ਹੁਣ ਕਲਾਈਆਂ।
ਮੋਟਰਸਾਈਕਲ ਵਾਲਿਆਂ ਨੇ ਮਗਰ ਬਿਠਾਈਆਂ।
ਤੇ ਮਾਣ ਅੰਦਰ ਪਾਈ।
ਰਗੜੇ ਚੱਲਦੇ ਸਰਦਾਈਆਂ ਦੇ। ਬਾਬਾ ਘੋਟਾ ਰਗੜਾ ਲਾਉਂਦਾ ਸਾਡਾ। ਓਏ ਬਾਬਾ ਘੋਟਾ।
ਤੇਰਾ ਨਾਮ ਦਾ ਨੀ ਬਾਪੂ ਧਰਮ ਤਿਆਗ ਦਾ।
ਬਾਬਾ
ਬਾਪੂ ਤੇਰੀ ਵੇਖੀ ਧਰਮ ਤੋਂ ਤੇਰਾ ਲਾਡਲਾ ਨੀ
ਸਾਹਮਣੇ ਬਣਾ। ਬਾਬਾ ਘੋਟਾ ਦਾ ਰਗੜਾ ਲਾਉਂਦਾ ਚਮਲਾਂ ਵਾਲਾ।
ਕੋਠੇ ਕਹਿਣਾ ਦਰਿਆਵਾਂ ਦੇ ਮੱਖਣ ਵਰਤੂਏ ਸੁਖ ਸਤ ਹੀ ਸੰਬੰਧ ਜਾਣਦਾ।
ਇੱਧਰ ਚੱਲਦੇ ਆ ਚਾਹ ਪਕੌੜਿਆਂ ਦਾ ਲੰਗਰ।
ਉਹਦਾ ਪੁੱਤਰ ਨੇ ਵਾਰਸ, ਉਹ ਵੀ ਕੈਨੇਡਾ ਦੇ ਵਿੱਚ ਰਹਿੰਦਾ, ਉਹਨਾਂ ਦੇ ਦਾਦਾ ਜੀ ਵੱਲੋਂ ਵੱਡੇ ਪਿਆਰ ਤੇ ਸਤਿਕਾਰ ਮੇਰੇ ਵਾਸਤੇ ਪੁੱਜੇ ਆ ਤੇ ਸਾਡੇ ਮਾਮਾ ਜੀ ਵੀ ਨੇ ਪਿੰਡ ਜਵੰਦੇ ਵਾਲੇ ਹਰਦੀਪ ਸਿੰਘ ਜੀ ਸਰਪੰਚ, ਉਹਨਾਂ ਦੇ ਬ੍ਰਦਰ ਵੱਲੋਂ ਮਾਣ ਤੇ ਸਤਿਕਾਰ ਪੁੱਜੇ ਆ।
ਛੋਟਾ ਹੈ, ਹੌਸਲਾ ਕਿੰਨਾ ਵੱਡਾ ਹੈ। ਵੱਡੇ ਹੌਸਲੇ ਦੇ ਨਾਲ ਵੱਡੀਆਂ ਵੱਡੀਆਂ ਜਾਫ ਲਾਈਨਾਂ ਤੇ ਕਬੱਡੀਆਂ ਪਾਉਂਦਾ ਹੈ। ਹੁਣ ਮੁਕਾਬਲਾ ਫੇਰ ਹੋਇਆ ਹੈ। ਕਲਯੁਗ ਵਾਕਿਆ ਹੀ ਕਲਯੁਗ ਹੈ। ਤਾੜੀਆਂ ਜ਼ੋਰਦਾਰ ਮਾਰਿਓ ਇੱਕ ਛੋਟੇ ਜਿਹੇ ਬੱਚੇ ਦੇ ਲਈ। ਐਕਸ਼ਨ ਵੱਖਰੇ ਨੇ, ਮਿਹਨਤ ਵੱਡੀ ਹੈ, ਮਿਹਨਤ ਬੋਲਦੀ ਹੈ।
ਆਏ ਆਈਏ ਆਪਾਂ ਗਰਾਊਂਡ ਦੇ ਨੇੜੇ। ਭਾਈ ਬਾਜੂ ਲੈ ਆਈਏ ਟੀਮ ਨੂੰ ਨੇੜੇ। ਸੱਚਖੰਡ ਵਾਸੀ ਬਾਬਾ ਦਇਆ ਸਿੰਘ ਜੀ ਖੇਡ ਕਲੱਬ ਹੈ ਜਿਹੜੀ ਬੈਂਕਾਂ ਵਾਲੇ ਬਾਜੂ ਉਹਨਾਂ ਦੀ ਸੁਰ ਸਿੰਘ ਦੀ ਟੀਮ ਹੈ ਜਿਹੜੀ ਛੇਤੀ ਨਾਲ ਖੇਡ ਮੈਦਾਨ ਦੇ ਨੇੜੇ ਆ ਜੇ। ਇਹ ਕਲਯੁਗ ਆ ਕੀ ਕਰੀ ਜਾਂਦਾ ਕਲਯੁਗ, ਮਾਰੋ ਤਾੜੀਆਂ ਕਲਯੁਗ ਦੀ ਖੇਡ ਤੇ। ਇਹਨੂੰ ਕਲਯੁਗ ਕਹਿੰਦੇ ਜਿਹੜੇ ਕਪੂਰ ਫੜੇ ਦੀ ਗੱਲ।
ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ। ਇਧਰ ਜ਼ਹਿਰ ਨੇ ਕਹਿੰਦੇ ਕਬੱਡੀ ਪਾ ਦਿੱਤੀ ਹੈ। ਇੱਕੋ ਜਿਹੀਆਂ ਉਮਰਾਂ ਨੇ। ਹੁਣ ਦੇਖਦੇ ਹਾਂ ਟੱਕਰ ਫੇਰ ਦੋਨਾਂ ਦੇ ਦਰਮਿਆਨ। ਵੀ ਬੀਤਿਆ ਹੋਇਆ ਸਮਾਂ, ਹੁਣ ਕਿੰਨੇ ਨੰਬਰ ਜੁੜੇਗਾ ਜਾਂ ਨਹੀਂ, ਗੱਲ ਸਮੇਂ ਤੇ ਹੋਣੀ ਹੈ। ਜ਼ਹਿਰ ਨੇ ਚੋਟੀ ਦਾ ਅੰਕ ਜੋੜਿਆ ਹੈ। ਵੱਖਰੇ ਐਕਸ਼ਨ, ਵੱਖਰੇ ਅੰਦਾਜ਼।
ਆ ਗਏ ਬੈਂਕਾਂ ਵਾਲੇ ਬਾਜੂ ਹੁਣੀ। ਆਹ ਮੈਚ ਦੀਆਂ ਕਬੱਡੀਆਂ ਥੋੜੀਆਂ ਹੀ ਬਾਕੀ ਆ ਤੇ ਮੈਚ ਵੀ ਚੋਟੀ ਦਾ ਖੇਡਿਆ। ਗੁਰਦੇਵ ਸਿੰਘ ਜੀ ਜਵੰਦਾ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਵੱਡੇ ਪਿਆਰ ਤੇ ਸਤਿਕਾਰ। ਆ ਕੀ ਹੋ ਗਿਆ ਓਏ? ਇਹਦੇ ਵਿੱਚ ਕੀ ਆ ਗਿਆ ਬੂਟਿਆ? ਇਹਦੇ ਵਿੱਚ ਕੀ ਆ ਗਿਆ? ਕਿਹੜੇ ਭੂਤ ਵੜ ਗਏ? ਹੁਣ ਤਾਂ ਭੂਤਾਂ ਭਾਤਾਂ ਵਾਲੇ ਕੰਮ ਚਲੇ ਗਏ ਪਿੱਛੇ ਪਿੱਛੇ। ਨਸ਼ਾ ਚੰਡੀਗੜ੍ਹ ਆਸ਼ਕੀ ਤੇ ਬਠਿੰਡੇ ਵਿੱਚੋਂ ਮੁੱਕਣਾ ਨਹੀਂ ਕਦੇ ਅਸਲਾ। ਆਹ ਬਠਿੰਡੇ ਵਿੱਚੋਂ ਮੁੱਕਣਾ ਨਹੀਂ ਕਦੇ ਅਸਲਾ। ਇਹ ਆ ਕਹਿੰਦੇ ਤਿੰਮੂ ਵਾਲੀ ਆ। ਆਹ ਗੱਭਰੂ ਕਹਿੰਦੇ ਸਿਰੇ ਦਾ ਨੰਬਰ ਤੇ ਜੀਰਵਾ ਪਿੱਛੇ ਅੱਠ ਬੱਲੀਏ, ਜਿਵੇਂ ਕਰਜ਼ੇ ਵਾਲੇ ਟੱਕਾ ਵਿੱਚ ਤੇਰੇ ਖੌਰੂ ਪਾਉਂਦਾ ਜੱਟ ਬੱਲੀਏ। ਆਹ ਮੁੰਡੇ ਖੌਰੂ ਪਾਉਂਦੇ ਆ, ਸਿਰੇ ਦਾ ਮੁਕਾਬਲਾ ਤੇ ਜਾਦੂ ਹੈ ਖੀਵੇ ਵਾਲਾ। ਐਨ ਗੱਲਾਂ ਟਿਕਾਣੇ ਲੱਗੀਆਂ ਪਈਆਂ ਨੇ। ਇਹ ਦੁੱਲੇ ਦੇ ਪਿੰਡਾਂ ਦਾ ਜਵੰਦਿਆਂ ਵਿੱਚ ਮੇਲਾ ਚੱਲਦਾ, ਗੁਰੂ ਘਰ ਦੀ ਸਾਰੀ ਪ੍ਰਬੰਧਕ ਕਮੇਟੀ ਦਾ, ਐਨ ਆਰ I ਵੀਰਾਂ ਦਾ, ਉਧਰ ਸਾਰਿਆਂ ਦਾ ਸਤਿਕਾਰ ਕਰੀਏ। ਮਲਕੀਤ ਭਰਾ ਸਾਡਾ ਅਮਰੀਕਾ ਵਿੱਚ ਰਹਿੰਦਾ, ਇਹਦਾ ਕਹਿੰਦੇ ਖੰਭਿਆਂ ਦੇ ਮੇਲੇ ਤੇ ਬੁਲਟ ਦਾ ਨਰਮਲ ਪ੍ਰਧਾਨ ਤੇ ਨਾਲ ਮਨਦੀਪ ਚੀਮਾ ਯਮਨ ਤੋਂ ਸਾਡਾ ਲੱਖਾ ਮੱਲੀ, ਸਾਰਿਆਂ ਦਾ ਸਤਿਕਾਰ ਕਰਦੇ ਸ੍ਰੀ ਗੁਰੂ ਤੇਗ ਬਹਾਦਰ ਕਬੱਡੀ ਕਲੱਬ ਜਰਮਨ। ਕਹਿੰਦੇ ਚੜ੍ਹਦੀ ਜਵਾਨੀ ਨੂੰ ਚਾਰ ਚੰਨ ਲਾ ਰਿਹਾ। ਇਹ ਆ ਭੀਮ ਸੁਰ ਸਿੰਘ ਦੀ ਧਰਤੀ ਦਾ ਮਾਲੇ ਵਾਲੇ ਕਾਲੇ ਨਾਲ ਟੱਕਰ ਹੈ। ਮੋਗਾ ਤੇ ਤਰਨ ਤਾਰਨ, ਮੋਗਾ ਤੇ ਤਰਨ ਤਾਰਨ, ਮੋਗਾ ਤੇ ਤਰਨ ਤਾਰਨ। ਆ ਟੱਕਰ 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 ਟੱਕਰ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ। ਆ ਮਾਰੋ ਤਾੜੀਆਂ, ਆ ਮਾਰੋ ਤਾੜੀਆਂ। ਮਾਲੇ ਵਾਲੇ ਨੇ ਮੇਲਾ ਲੱਟਣ ਲਾਤਾ। ਕਾਲਿਆ ਮੁੱਕੀ ਨਾ ਬਾ, ਪਿਆਰ ਨਾਲ ਚੱਲ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਬੜਾ ਜ਼ਰੂਰੀ ਹੈ। ਆਹ ਜਿਹੜੀ ਜਿੱਤ ਗਈ ਡਾਕਟਰ, ਆਹ ਡਾਕਟਰ ਆ ਮੇਰੇ ਮਿੱਤਰੋ, ਇਹ ਆ ਮੁਆਦੀ ਵਾਲਾ ਲਾ ਤਗੜਾ ਜੱਫਾ ਬੱਲੇ ਬੱਲੇ ਕਰਵਾ ਗਿਆ। ਆਹ ਤਿੰਨੋਂ ਵਾਲੀ ਆ, ਕੋਈ ਇੱਕ ਵਾਰੇ, ਕੋਈ ਦੋ ਵਾਰੇ, ਕੋਈ ਦੇਸ਼ ਕੌਮ ਤੋਂ ਸੱਤ ਵਾਰੇ, ਸੱਤ ਵਾਰ ਕੀ ਕਹਿਣਾ, ਭਾਣਾ ਮੀਠਾ ਲਾਗੇ ਤੇਰਾ। ਸਾਰੇ ਪ੍ਰਬੰਧਕਾਂ ਦਾ ਧੰਨਵਾਦ, ਸਾਰੇ ਐਨ ਆਰ I ਵੀਰਾਂ ਦਾ ਤੇ ਪੁੱਜੇ ਰੱਬ ਰੂਪੀ ਦਰਸ਼ਕਾਂ ਦਾ ਧੰਨਵਾਦ। ਇਹ ਤੇਰ ਮੇਰ ਦੂਰ ਕਰ ਮੌਜਾਂ ਵਾਲੀਏ, ਰੱਬ ਦੇ ਬੰਦਿਆਂ ਨੂੰ ਰੱਬ ਜਾਣੀਏ। ਇਹ ਰੱਬ ਵਰਗੇ ਵੀਰ ਨੇ ਸਾਡੇ ਸੱਤਾ ਜਲਾਲੀਪੁਰੀ ਆ। ਤੇ ਆਹ ਵੇਖੋ ਮੇਰੇ ਮਿੱਤਰੋ, ਬਹੁਤ ਸੋਹਣਾ। ਉਧਰ ਵੀਰ ਬਾਬਾ
ਲਓ ਜੀ, ਮੇਲਾ ਵੇਖ ਕੇ ਹੁਣ ਵਾਪਸ ਜਾ ਰਹੇ ਹਾਂ ਪਿੰਡ ਨੂੰ। ਸੋ ਕਿੱਦਾਂ ਤੁਹਾਨੂੰ ਲੱਗਾ ਵਲੌਗ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ।